ਪਿਆਰੇ ਦੋਸਤੋ, ਮੈਂ ਇਸ ਵੇਲੇ ਖੜ੍ਹਾ ਵਾਂ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਤੋਂ ਜਿਹੜੀ ਰੋਡ ਜਾਂਦੀ ਮੁਕੇਰੀਆਂ ਨੂੰ, ਜਿਹੜਾ ਰਸਤੇ ਦਰਿਆ ਪੈਂਦਾ ਬਿਆਸ, ਬਿਆਸ ਦਰਿਆ ਤੇ ਜਿਹੜੀ ਧੁੱਸੀ ਬੱਧੀ ਆ, ਉਹ ਧੁੱਸੀ ਦੇ ਉੱਤੇ ਮੈਂ ਖੜ੍ਹਾ ਇਸ ਵੇਲੇ। ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਸੀਗਾ ਕਿ ਵਰਤਮਾਨ ਜਿਹੜੀ ਸਥਿਤੀ ਆ ਬਿਆਸ ਦਰਿਆ ਦੀ, ਉਹਦਾ ਜਿਹੜਾ ਪਾਣੀ ਆ ਉਹ ਧੁੱਸੀ ਤੋਂ ਕਰੀਬ ਕਰੀਬ 4, 4.5 ਫੁੱਟ ਡਾਊਨ ਚੱਲ ਰਿਹਾ ਵਾ। ਪਰਸੋਂ ਪਾਣੀ ਕਾਫੀ ਸੀਗਾ ਭਾਵੇਂ, ਪਰ ਅੱਜ ਹੁਣ ਮੈਨੂੰ ਪਤਾ ਲੱਗਾ ਹੁਣੇ ਹੁਣੇ ਅਜੇ ਕਿ ਪੌਂਗ ਡੈਮ ਤੋਂ ਦੁਪਹਿਰੇ 2 ਵਜੇ 1,10,000 ਕਿਊਸਕ ਮੀਟਰ ਪਾਣੀ ਛੱਡਿਆ ਗਿਆ ਵਾ। ਉਹ 6 ਘੰਟੇ 'ਚ ਆ ਜੇ, 7 ਘੰਟਿਆਂ 'ਚ ਆ ਜੇ, ਉਹਦੇ ਆਉਣ ਤੇ ਕੀ ਸਥਿਤੀ ਬਣਦੀ ਆ, ਦਰਿਆ ਦੇ ਲੈਵਲ ਜਿਹੜਾ ਪਾਣੀ ਦਾ ਉਹ ਕਿੰਨਾ ਹੋ ਜਾਂਦਾ ਵਾ ਜਾਂ ਕਿੰਨਾ ਉਹਦੇ 'ਚ ਉਹਦੇ ਮਾੜੇ ਪ੍ਰਭਾਵ ਪੈ ਸਕਦੇ ਆ, ਇਹ ਤੇ ਮੈਨੂੰ ਪਤਾ ਨਹੀਂ, ਪਰ ਜਿਹੜੀ ਵਰਤਮਾਨ ਸਥਿਤੀ ਆ ਉਹ ਬਿਲਕੁਲ ਨਾਰਮਲ, ਬਿਲਕੁਲ ਸ਼ਾਂਤ, ਬਿਲਕੁਲ ਕੰਟਰੋਲ ਦੇ ਅਧੀਨ ਵਾ।